ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਬਹੁਤ ਜ਼ਿਆਦਾ ਮੌਸਮ ਖਰਾਬ ਤੇ ਖਤਰਨਾਕ ਸਰਦੀ ਤੇ ਡਰਾਈਵਿੰਗ ਦੇ ਹਾਲਾਤਾਂ ਦੇ ਵਿਗੜਦੇ ਹੋਏ HSD school ਅਤੇ ਡਿਵੀਜ਼ਨਲ ਦਫ਼ਤਰ ਅੱਜ ਵਿਦਿਆਰਥੀਆਂ ਤੇ ਸਟਾਫ ਲਈ ਬੰਦ ਕਰ ਦਿੱਤੇ ਗਏ ਨੇ। ਸਾਰੇ ਸਟਾਫ ਤੋਂ ਘਰ ਤੋਂ ਕੰਮ ਕਰਨ ਦੀ ਜਿੱਥੇ ਉਮੀਦ ਕੀਤੀ ਜਾ ਰਹੀ ਹੈ, ਉਹਨਾਂ ਅਧਿਆਪਕ ਸਹਾਇਕਾਂ ਨੂੰ ਛੱਡ ਕੇ ਜਿਨ੍ਹਾਂ ਨੇ ਆਪਣੇ ਸਮੂਹਕ ਸਮਝੌਤੇ ਦੇ ਅਨੁਸਾਰ ਸਕੂਲ ਬੰਦ ਹੋਣ ਦੇ ਦਿਨਾਂ ਤੇ ਕੰਮ ਤੋਂ ਕੰਮ ਦੀ ਵਿਵਸਥਾ ਨਾ ਕਰਨ ਦੀ ਚੋਣ ਕੀਤੀ ਹੈ। ਮੌਸਮ ਸੰਬੰਧਿਤ ਬੰਦ ਹੋਣ ਦੇ ਸੰਭਾਵੀ ਪ੍ਰਭਾਵ ਨੂੰ ਘਟਾਉਣ ਅਤੇ ਇਹ ਯਕੀਨੀ ਬਣਾਉਣ ਕਿ ਮੌਸਮ ਦੀ ਪਰਵਾਹ ਕੀਤੇ ਬਿਨਾਂ ਵਿਦਿਆਰਥੀਆਂ ਦੀ ਸਿਖਲਾਈ ਜਾਰੀ ਰਹੇ, ਵਿਦਿਆਰਥੀ ਆਪਣੇ ਘਰ ਬਹਿ ਕੇ ਪੜ੍ਹ ਸਕਣ, ਅਧਿਆਪਕ ਅਜਿਹੇ ਦਿਨਾਂ ਤੇ ਸਕੂਲ ਬੰਦ ਹੋਣ ਤੇ ਵਿਦਿਆਰਥੀਆਂ ਨਾਲ ਕਿਵੇਂ ਆਪਣਾ ਸੰਪਰਕ ਬਣਾ ਸਕਦੇ ਨੇ, ਉਹ ਸਭ ਕੁਝ ਤੈਅ ਕੀਤਾ ਗਿਆ। ਸਕੂਲ ਬੰਦ ਉਦੋਂ ਹੋ ਜਾਣਗੇ ਜਦੋਂ ਹੈਨੋਵਰ ਸਕੂਲਜ਼ ਡਿਵੀਜ਼ਨ ਦੇ ਮੌਸਮ ਅਤੇ ਸੜਕਾਂ ਦੀ ਸਥਿਤੀ ਅਜਿਹੀ ਹੋਵੇਗੀ ਕਿ ਵਿਦਿਆਰਥੀਆਂ ਨੂੰ ਸਕੂਲੀ ਬੱਸਾਂ ਰਾਹੀਂ ਲਿਜਾਣ ਦੀ ਸਲਾਹ ਨਹੀਂ ਦਿੱਤੀ ਜਾਵੇਗੀ। ਜੇਕਰ ਸਕੂਲ ਦਿਨ 'ਚ ਸ਼ੁਰੂ ਹੋਣ ਤੋਂ ਬਾਅਦ ਮੌਸਮ ਵਿਗੜ ਜਾਂਦਾ ਤਾਂ ਅਸੁਰੱਖਿਅਤ ਡਰਾਈਵਿੰਗ ਹਾਲਾਤ ਪੈਦਾ ਹੋ ਸਕਦੇ ਨੇ, ਜਿਸ ਨਾਲ ਘਰ ਵਾਪਸੀ ਲਈ ਸਕੂਲ ਸੇਵਾ ਨੂੰ ਕਿਤੇ ਨਾ ਕਿਤੇ ਪ੍ਰਭਾਵਿਤ ਹੋ ਸਕਦੀ ਹੈ ਤੇ ਇਸ ਨੂੰ ਰੱਦ ਕਰਨਾ ਪੈਂਦਾ ਹੈ। ਤਾਂ ਵਿਦਿਆਰਥੀ ਸਕੂਲ ਵਿੱਚ ਹੀ ਰਹਿਣਗੇ ਜਦੋਂ ਤੱਕ ਪ੍ਰਬੰਧਨ ਸਹੀ ਨਹੀਂ ਕੀਤੇ ਜਾ ਸਕਦੇ। ਬੱਸਾਂ ਨੂੰ ਸਕੂਲ ਤੋਂ ਬਾਹਰ ਨਹੀਂ ਭੇਜਿਆ ਜਾ ਸਕਦਾ। ਸਕੂਲਾਂ ਵਿੱਚ ਠੰਡੇ ਮੌਸਮ ਦੇ ਕਰਕੇ ਇਹਨਾਂ ਨੂੰ ਬੰਦ ਕਰ ਦਿੱਤਾ ਗਿਆ ਤੇ ਵਿਦਿਆਰਥੀਆਂ ਨੂੰ ਆਪਣੇ ਘਰੇ ਰਹਿਣ ਦੀ ਸਲਾਹ ਦਿੱਤੀ ਗਈ ਹੈ। ਮਾਪਿਆਂ ਦੀ ਜਿੱਥੇ ਗੱਲਬਾਤ ਕੀਤੀ ਜਾਵੇ ਤਾਂ ਦੱਸਿਆ ਜਾ ਰਿਹਾ ਕਿ ਜੇਕਰ ਬਹੁਤ ਜ਼ਿਆਦਾ ਮੌਸਮ ਖਰਾਬ ਹੈ ਤਾਂ ਉਸ ਦੌਰਾਨ ਬੱਚਿਆਂ ਦੀ ਸੁਰੱਖਿਅਤ ਬਾਰੇ ਜਿੱਥੇ ਚਿੰਤਾ ਕਰਨੀ ਚਾਹੀਦੀ ਹੈ, ਮਾਪੇ ਦੇਖਭਾਲ ਕਰਨ ਵਾਲੇ ਆਪਣੀ ਮਰਜ਼ੀ ਦੇ ਅਨੁਸਾਰ ਆਪਣੇ ਬੱਚਿਆਂ ਨੂੰ ਘਰ ਵਿੱਚ ਰੱਖਣ ਦੀ ਚੋਣ ਕਰ ਸਕਦੇ ਨੇ। ਜਿਹੜੇ ਲੋਕ ਇਸ ਵਿਕਲਪ ਦੀ ਵਰਤੋਂ ਕਰਨ ਦੀ ਚੋਣ ਕਰਦੇ ਨੇ, ਉਹਨਾਂ ਨੂੰ ਨਿਯਮਤ ਗੈਰ ਹਾਜ਼ਰੀ ਪ੍ਰਤੀਕਿਰਿਆ ਦੇ ਅਨੁਸਾਰ ਉਸ ਦਿਨ ਸਕੂਲ ਨੂੰ ਸੂਚਿਤ ਕਰਨਾ ਚਾਹੀਦਾ ਹੈ। ਜਦੋਂ ਸਕੂਲ ਜ਼ਿਆਦਾ ਮੌਸਮ ਕਾਰਨ ਬੰਦ ਹੁੰਦੇ ਨੇ ਤਾਂ ਮਾਤਾ-ਪਿਤਾ ਸਰਪ੍ਰਸਤ ਸਵੇਰੇ 6 ਵਜੇ ਤੋਂ 8 ਵਜੇ ਦੇ ਵਿਚਕਾਰ ਇੱਕ ਸਵੈ ਚਾਲਿਤ ਫੋਨ ਸੁਨੇਹਾ ਪ੍ਰਾਪਤ ਕਰਨਗੇ। ਨੋਟਿਸ HSD website ਤੇ ਪੋਸਟ ਕੀਤਾ ਜਾਵੇਗਾ। ਸਥਾਨਕ ਮੀਡੀਆ ਆਊਟਲੈਟਸ ਨੂੰ ਬੰਦ ਕਰਨ ਦੀ ਘੋਸ਼ਣਾਵਾਂ ਦੀ ਵੰਡੀਆਂ ਜਾਣਗੀਆਂ। ਜਦੋਂ ਸਕੂਲ ਬਹੁਤ ਜ਼ਿਆਦਾ ਮੌਸਮ ਖਰਾਬ ਹੋਣ ਕਰਕੇ ਬੰਦ ਹੁੰਦੇ ਨੇ ਤਾਂ ਕਿਰਾਇਆ ਰੱਦ ਕਰਨ ਦੇ ਫੈਸਲੇ, ਸਕੂਲ ਵਿੱਚ ਅਨੁਸੂਚਿਤ ਸਮਾਗਮ ਅਤੇ ਪਾਠਕ੍ਰਮ ਬਹਾਲੀ, ਸਾਰੀਆਂ ਯਾਤਰਾਵਾਂ ਨੂੰ ਮੌਸਮ ਅਤੇ ਸਥਿਤੀਆਂ ਦੀ ਗੰਭੀਰਤਾ ਦੇ ਆਧਾਰ ਤੇ ਵਿਅਕਤੀਗਤ ਤੌਰ ਤੇ ਵਿਚਾਰਿਆ ਜਾਵੇਗਾ। ਬੰਦ ਹੋਣ ਦੇ ਦਿਨ ਦੀ ਸੰਭਾਵੀ ਪ੍ਰਭਾਵ ਨੂੰ ਘਟਾਉਣ ਲਈ ਇਹ ਯਕੀਨੀ ਬਣਾਉਣ ਲਈ ਕਿ ਮੌਸਮ ਦੀ ਪਰਵਾਹ ਕੀਤੇ ਬਿਨਾਂ ਵਿਦਿਆਰਥੀਆਂ ਦੀ ਸਿਖਲਾਈ ਜਾਰੀ ਰਹੇ, HSD ਵਿਦਿਆਰਥੀਆਂ ਨੂੰ ਉਹਨਾਂ ਦਿਨਾਂ ਵਿੱਚ ਸਿਖਲਾਈ ਦੇ ਮੌਕੇ ਪ੍ਰਦਾਨ ਕਰੇਗਾ ਜਦੋਂ ਸਕੂਲ ਬੰਦ ਹੁੰਦੇ ਨੇ। ਜੇਕਰ ਅਜਿਹੀ ਰੱਦੀ ਹੁੰਦੀ ਹੈ ਤਾਂ ਕਿਰਪਾ ਕਰਕੇ ਤੁਸੀਂ ਇਸ ਤੋਂ ਉਮੀਦ ਕਰ ਸਕਦੇ ਹੋ। ਬਹੁਤ ਜ਼ਿਆਦਾ ਮੌਸਮ ਖਰਾਬ ਹੋਣ ਕਰਕੇ ਮੌਸਮ ਦੇ ਹਿਸਾਬ ਨਾਲ ਸਕੂਲ ਬੰਦ ਹੋਏ ਤਾਂ ਗ੍ਰੇਡ K-8 ਦੇ ਅਧਿਆਪਕਾਂ ਨੂੰ ਸਰਦੀਆਂ ਤੋਂ ਪਹਿਲਾਂ ਸਾਰੇ ਸਮੇਂ ਸਮੇਂ ਸਿਰ ਸਰਦੀਆਂ ਦੇ ਮਹੀਨਿਆਂ ਦੌਰਾਨ ਘਰ ਭੇਜਣ ਲਈ ਇੱਕ ਕੰਮ ਦਾ ਪੈਕੇਜ ਤਿਆਰ ਕਰਨਾ ਚਾਹੀਦਾ, ਜਿਸ ਦੀ ਵਰਤੋਂ ਖਰਾਬ ਮੌਸਮ ਦੇ ਬੰਦ ਹੋਣ ਕਰਕੇ ਦਿਨਾਂ ਵਿੱਚ ਕੀਤੀ ਜਾ ਸਕੇ। ਗ੍ਰੇਡ 9 ਤੇ 12 ਦੇ ਅਧਿਆਪਕਾਂ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਕਿ ਅਸਾਈਨਮੈਂਟ ਗੂਗਲ ਕਲਾਸਰੂਮ ਵਿੱਚ ਪੋਸਟ ਕੀਤੀਆਂ ਜਾਂਦੀਆਂ ਨੇ ਤੇ ਗ੍ਰੇਡ 9 ਤੇ 12 ਦੇ ਸਾਰੇ HSD ਵਿਦਿਆਰਥੀਆਂ ਨੂੰ ਸੁਤੰਤਰ ਤੌਰ ਤੇ ਕੰਮ ਪੂਰਾ ਕਰਨ ਲਈ ਜਿੱਥੇ ਕੰਮ ਸੌਂਪੇ ਜਾਣ। ਅਧਿਆਪਕ ਸਵੇਰੇ ਜਿੰਨੀ ਜਲਦੀ ਸੰਭਵ ਹੋ ਸਕੇ ਸੀਸੋ ਜਾਂ ਗੂਗਲ ਕਲਾਸਰੂਮ ਵਿੱਚ ਸੁਨੇਹਾ ਸਵੇਰ ਦਾ ਹਦਾਇਤਾਂ ਸਮੇਤ ਪਾਉਣ ਤੇ ਅਸਾਈਨਮੈਂਟ ਦੀ ਸਰਗਰਮੀਆਂ ਪਾਠ ਨੂੰ ਪੋਸਟ ਕਰਨਗੇ। ਅਧਿਆਪਕ ਨਵੇਂ ਪਾਠਕ੍ਰਮ ਯੂਨਿਟਾਂ ਦੀ ਸ਼ੁਰੂਆਤ ਨਹੀਂ ਕਰਨਗੇ। ਇਸ ਲਈ ਕਿਰਪਾ ਕਰਕੇ ਧਿਆਨ ਵਿੱਚ ਰੱਖੋ ਕਿ ਅਧਿਆਪਕ ਜੋ ਉਹਨਾਂ ਨੂੰ ਕੰਮ ਸੌਂਪਿਆ ਗਿਆ, ਉਹ ਮੁੱਖ ਤੌਰ ਤੇ ਉਹੀ ਕੰਮ ਹੋਵੇਗਾ ਜੋ ਵਿਦਿਆਰਥੀ ਸੁਤੰਤਰ ਤੌਰ ਤੇ ਸ਼ਾਮਲ ਹੋ ਸਕਣ। ਅਸੀਂ ਸਮਝਦੇ ਹਾਂ ਕਿ ਸਾਰੇ ਵਿਦਿਆਰਥੀ ਪਰਿਵਾਰ ਖਤਰਨਾਕ ਮੌਸਮ ਦੇ ਬੰਦ ਹੋਣ ਵਾਲੇ ਦਿਨਾਂ ਵਿੱਚ ਸਕੂਲਾਂ ਦੇ ਅੰਦਰ ਕੰਮ ਕਰਨਾ ਸ਼ਾਮਲ ਨਹੀਂ ਕਰ ਸਕਦੇ ਤੇ ਅਜਿਹੀਆਂ ਚੋਣਾਂ ਦਾ ਆਦਰ ਤੇ ਸਨਮਾਨ ਵੀ ਕੀਤਾ ਜਾਵੇਗਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।